ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹ ਪਾਣੀ ਤੋਂ ਬਾਅਦ ਆ ਗਈ ਜੀ ਕੱਪੜਿਆਂ ਦੀ ਵਾਰੀ, ਫਿਰ ਉਹਦੇ ਬਾਅਦ ਪ੍ਰਸ਼ਾਦੇ ਛਕਾਂਗੇ।
ਹੂੰ
ਹੁਣ ਵੈਸੇ ਟਾਈਮ ਤਾਂ ਵਿੱਕੀ ਬਹੁਤ ਹੋ ਗਿਆ, ਤਿੰਨ ਵੱਜ ਗਏ, ਵੀ ਕੱਪੜੇ ਲੀੜੇ ਦਿਖਾਈਏ ਪਹਿਲਾਂ, ਹੈਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਹੀ ਅਸੀਂ ਧੀ ਨੂੰ, ਹਰਗੁਣ ਨੂੰ ਤੇ ਉਹਦੀਆਂ ਭੂਆ ਨੂੰ, ਦਾਦੀ ਨੂੰ,
ਹਾਂ,
ਜਿਨ੍ਹਾਂ ਜਿਨ੍ਹਾਂ ਦਾ
ਤਾਈ ਨੂੰ
ਹੂੰ
ਜਿਨ੍ਹਾਂ ਦਾ ਹੱਕ ਬਣਦਾ ਹੈ।
ਕੱਪੜੇ ਲਏ, ਉਹਨਾਂ ਦਾ ਹੱਕ ਆ, ਉਹਨਾਂ ਨੂੰ ਅਸੀਂ ਕੱਪੜੇ ਲੈ ਕੇ ਚੱਲੇ ਆਂ ਜੀ। ਹੁਣ ਤੁਹਾਨੂੰ ਦਿਖਾਉਂਗੇ ਵੀਡੀਓ 'ਚ, ਵੀਡੀਓ
ਦੇਖਿਓ ਜੀ।
ਹਾਂ, ਬਣੇ ਰਹੋ।
ਦੇ ਨਾਲ ਬਣੇ ਰਹੋ।
ਹਾਂ,
ਰਜੀਆ ਖੁੰਝਾ ਭਜਾ ਦੇ ਇੱਧਰ।
ਇਹ ਤਾਂ ਜਿੱਦਣ ਦਾ ਇਹਦੇ ਦਾਦਕੇ ਆ ਜਾਂਦੇ, ਸੁੱਤੀ ਹੋ ਪਈ ਰਹਿੰਦੀ ਆ, ਘੂ ਕੇ ਚੜ ਜਾਂਦੀ ਇਹਨੂੰ ਜਦੇ, ਪਤਾ ਨਹੀਂ ਦਾਦਕਿਆਂ ਨਾਲ ਜ਼ਿਆਦਾ ਹੀ ਜ਼ਿਆਦਾ ਹੀ ਲਾਡ ਆ ਦਾਦਕਿਆਂ ਨਾਲ ਇਹਦਾ।
ਹੋਰ ਉੱਠਦੀ ਹੋਣੀ ਜ਼ਿਆਦਾ ਹੀ ਆ, ਤਾਂ ਹੀ ਨਹੀਂ ਗੱਲਾਂ ਕਰਦੀ।
ਸ਼ੁਭ ਪੁੱਤ ਤਿੰਨ ਵਜੇ ਆਉਣਾ ਉਹਨੇ। ਹਾਂ।
ਤਿੰਨ ਵੱਜ ਚੱਲੇ ਮੈਂ ਕਹਿੰਦੀ।
ਹਾਂਜੀ, ਬੱਸ ਚੱਲੇ ਤਿੰਨ।
ਨਿਕਲ ਰਹੇ ਆ ਸੂਟ ਜੀ।
ਮੈਂ ਲਿਆਉਂ ਜਾ ਕੇ।
ਨੂਰੂ ਕਿੱਥੇ ਜਾਣਾ? ਨਹੀਂ ਪੁੱਤ, ਉੱਥੇ ਨਹੀਂ,
ਲੈ ਆਪਣੇ ਆਪਣੇ ਘਰ, ਫਿਰ ਕੀ ਹੋ ਗਿਆ?
ਉੱਥੇ ਨਹੀਂ ਜਾਣਾ। ਕਿਆ ਲਕੋਇਆ ਵਾ?
ਇਹ ਬੜੀ ਚੀਜ਼ ਭਾਈ, ਅਸੀਂ ਅਸੀਂ ਇੱਧਰ ਦਰਸ਼ਕ ਬੈਠੇ ਆ ਚਾਰ ਪੰਜ।
ਕਿਆ ਉਹ ਨੂਰ ਕਰਕੇ ਲਕੋ ਲਓ। ਹਾਂ, ਇੱਧਰ ਨਿਗਾ
ਉਹ ਤਾਂ ਸਾਹਮਣੇ ਖੜੀ ਆ।
ਉਹ ਚਲੋ ਕੁਛ ਨਹੀਂ, ਹੁਣ ਇੱਕ ਵਾਰ ਇੱਕ ਵਾਰ ਦਿਖਾ ਲਓ ਫਿਰ, ਹੁਣ ਇਹ ਚੱਕਿਆ ਜਾਓ ਚੱਕਿਆ ਹੋਇਆ ਕਰਨਾ ਖੇਲਣਾ ਹੀ ਆ ਉਹਨਾਂ ਨਾਲ।
ਨਿਗਾ ਇੱਧਰ ਸਾਹਮਣੇ ਹੀ। ਸਹੀ ਗੱਲ ਆ।
ਚਾਹੇ ਮੇਰੀ ਨੂਰ ਖੇਲ ਲਵੇ।
ਆ ਆਏ ਨਹੀਂ ਲੱਗਦਾ ਜਿੱਦਾਂ ਕੰਪੀਟੀਸ਼ਨ ਦਾ ਚੱਲਦਾ ਹੁੰਦਾ ਚਾਚਾ ਜੀ,
ਹਾਂ,
ਦੋ ਜਾਣੇ ਉੱਧਰ ਦਮਾ ਦਮ ਲੱਗੇ ਵੀ ਕੱਢਣ, ਦੋ ਜਾਣੇ ਉੱਧਰ। ਨਹੀਂ ਚਲੋ, ਅਹ ਮਾਲਕ ਭਾਈ ਇਹ ਦਿਨ ਸਾਰਿਆਂ ਦੀ ਅਹ ਜ਼ਿੰਦਗੀ 'ਚ ਲੈ ਕੇ ਆਵੇ।
ਆ ਜਾ, ਉਹ ਦਾਦੇ ਦੇ ਤਾਂ ਭੂਆ ਦੇ।
ਲਓ ਜੀ, ਹੋ ਗਏ ਮੱਲਾ ਦਾ ਕੰਪਲੀਟ ਹੋ ਗਏ ਹੌਲੇ ਜੇ।
ਕਨਫਿਊਜ਼ ਹੋ ਗਈਆਂ ਤਾਂ ਇੱਧਰ ਤਾਂ ਕਨਫਿਊਜ਼ ਹੋ ਗਈਆਂ, ਇੱਧਰ ਤਾਂ ਕਨਫਿਊਜ਼ ਹੋ ਗਈਆਂ ਦੋ ਜਣੀਆਂ।
ਹਾਂਜੀ, ਕਿਆ ਹੋ ਗਿਆ ਜੀ? ਕਨਫਿਊਜ਼ ਕਾਤੇ ਹੋ?
ਕੋਈ ਸਮਾਨ ਘੱਟ ਦਾ ਵਾਧਾ ਲੱਗਦਾ ਇਹਨਾਂ ਦਾ ਮੈਨੂੰ।
ਕਿਆ ਹੋਇਆ ਮੰਮੀ?
ਨਹੀਂ ਨਹੀਂ,
ਹਾਂ, ਨਾ ਨਾ, ਕਰ ਲਾ, ਕਰਦੀਆਂ ਕੁਛ ਉੱਪਰ।
ਹਾਂਜੀ, ਇਹ ਸਲਾਹ ਮਸ਼ਵਰਾ ਤਾਂ ਕਰਕੇ ਹੀ ਚੱਲਣਾ ਪੈਂਦਾ।
ਹੋ ਜੀ ਘੱਟ ਦਾ ਵਾਧਾ ਹੋਇਆ ਫੇਰ ਹੋਰ ਵਾਧਾ ਘਾਟਾ ਕੋਈ ਗੱਲ ਨਹੀਂ।
ਹਾਂ
ਇਹ ਤਾਂ ਘਟੀ ਜਾਂਦਾ, ਵਿਆਹ ਦਾ ਕੰਮ ਹੋਇਆ, ਨਿਆਣੇ ਦਾ ਹੋਇਆ, ਸਿਰੇ ਤੱਕ ਇਹ ਤਾਂ ਪੂਰਾ ਹੁੰਦਾ ਹੀ ਨਹੀਂ।
ਹਾਂ
ਹਾਂ, ਇਹ ਤਾਂ ਹੈ ਜੀ, ਸਹੀ ਗੱਲ ਆ।
ਮੁੰਡੇ ਨੂੰ ਵਿਆਹ ਕੇ ਵਿਆਹ ਫਿਰ ਵੀ ਕਹਿੰਦੇ ਸਮਾਨ ਇੱਕ ਰਹਿ ਗਿਆ, ਨਾਟਕਾ ਫੜੇ ਲਿਆਓ ਸ਼ਹਿਰ ਤੇ।
ਹਾਂ।
ਬਿਲਕੁਲ ਬਿਲਕੁਲ ਜੀ। ਥਾਲੀ 'ਚ ਤਾਂ ਕੋਈ ਲੋੜ ਨਹੀਂ, ਏਦਾਂ ਹੀ ਰੱਖ ਲਓ।
ਰੱਖ ਲਓ ਯਾਰ, ਥਾਲੀ 'ਚ ਰੱਖ ਲਓ।
ਥਾਲੀ 'ਚ ਰੱਖਣਾ ਭਾਈ, ਥਾਲੀ 'ਚ ਰੱਖਣਾ।
ਉੱਧਰ ਨਹੀਂ ਜਾਣਾ ਹੈਗਾ ਉਹਨਾਂ ਨੇ, ਕਿਸੇ ਨੇ ਇਹਨਾਂ ਨੇ ਕਟਾਈ ਖਾਣੀ, ਉੱਧਰ ਜਾਂਦੀ ਆ ਉਹ। ਉਹ ਦੇਖ ਕੁਰੇ ਖੜ ਗਈ।
ਆ ਗਈ ਭਾਈ।
ਪੰਜੀਰੀ ਵੀ ਰੱਖਣੀ
ਓਹੋ, ਤੁਹਾਡੀਆਂ ਟੂੰਬਾਂ ਟਾਮਾਂ ਕਿੱਥੇ ਆ?
ਉਹਨੂੰ ਕਹੇ ਲੁਕ ਜਾ ਮਾੜਾ ਜਿਹਾ, ਮਾੜਾ ਕਰਨ।
ਕਿਹਨੂੰ ਲੁਕਾਉਣਾ?
ਆਈਸਕ੍ਰੀਮ ਖਾਂਦਾ ਉਹ, ਨਿਆਣਿਆਂ ਨੇ ਦੇਖ ਲਿਆ।
ਅੱਛਾ, ਮਾਂ ਪਤਾ ਨਹੀਂ ਯਾਰ ਕਰਨ। ਹਾਂ ਪੁੱਤ, ਇਹਨੂੰ ਇੱਧਰ ਨਿਆਣੇ ਬਹੁਤ ਆਏ ਵੀ ਜ਼ੁਕਾਮ ਉਹਨਾਂ ਨੂੰ। ਸਤਿ ਸ੍ਰੀ ਅਕਾਲ ਬੁਲਾ ਦੇ।
ਮੇਰੇ ਵੱਲੋਂ ਤੁਹਾਨੂੰ ਸਾਰੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹਨੂੰ ਨਿਬੇੜ ਕੇ ਆਈ ਬਾਹਰ ਨੂੰ, ਕੱਪੜੇ ਬਦਲ ਕੇ ਟੌਰਚ ਕੱਢ ਕੇ ਆਈ, ਠੀਕ ਹੈ ਨਾ? ਹਾਂ।
ਪਾਪਾ ਜੀ ਜਾਣਾ ਹੁਣ, ਪਾਪਾ ਕਿੱਥੇ ਤੇ ਲਿਆਵਾਂ ਮੈਂ?
ਤੇ ਪਾਪਾ ਤਾਂ ਹੁਣ ਉਰੇ, ਪਾਪਾ ਤਾਂ ਪੁੱਤ ਕਣਕ ਬੀਜਦਾ ਹੁਣ, ਪਾਪਾ ਭੁੱਲ ਜਾ ਜੇ ਤੂੰ।
ਪਾਪਾ ਪੁੱਤ ਖੇਤਾਂ 'ਚ ਆ।
ਹਾਂ ਹਾਂ
ਇਹ ਜਦ ਬਿਮਾਰ ਹੁੰਦੀ ਇਹਨੂੰ ਪਾਪਾ ਹੀ ਚਾਹੀਦਾ ਫਿਰ।
ਐਕੜੀ ਨਿਆਣਿਆਂ ਨੂੰ ਹੁੰਦਾ, ਕੁੜੀਆਂ ਨੂੰ ਕੁਝ ਖਾਸ ਹੈ। ਹਾਏ ਬਸ, ਇਹਨੂੰ ਦਵਾਈ ਦਿੱਤੀ ਕਿ ਨਹੀਂ?
ਪੁੱਤ ਆਊਗਾ ਪਾਪਾ, ਫੋਨ ਕਰਤਾ। ਦਿੱਤੀ, ਤਿੰਨ ਵਜੇ ਦੇਣੀ ਬਸ ਹੁਣ।
ਹਾਂ, ਦਵਾਈ ਲੈਣੀ ਹੈ? ਕੋਈ ਨਹੀਂ ਪੁੱਤ ਨੂੰ ਦਾ।
ਜਾਂ ਨਿਆਣਾ ਬਿਮਾਰ ਹੁੰਦਾ ਇਦਾਂ ਹੀ ਕਰਦਾ।
ਹਾਂ,
ਆਇਆ ਪੁੱਤ, ਆ ਜਾ।
ਕੋਈ ਨਾ, ਪਾਪ- ਪਾਪਾ ਨੂੰ ਫੋਨ ਕਰਤਾ ਮੈਂ।
ਲਿਆਓ ਵੀ ਆਪਾਂ ਦੱਸ ਦਈਏ।
ਹਾਂਜੀ।
ਇਹ ਤਾਂ ਹੈਗੀ ਤਿੰਨੇ ਕੁੜੀਆਂ ਦੇ ਆਪਣੀਆਂ ਦੇ।
ਪਾਣੀ
ਅੱਛਾ ਜੀ।
ਹਾਂਜੀ, ਆਹ ਆਪਣੇ ਨਿਆਣੇ ਸਮਝ ਗਏ ਤੁਸੀਂ?
ਇਹ
ਹਾਂਜੀ, ਤੇ ਆਹ ਮੰਮੀ ਦਾ ਤੁਹਾਡੀ ਦਾ, ਤੇ ਆਹ ਤੁਹਾਡੇ ਦੋਏ ਭੂਆ ਦੇ, ਆਹ ਦੋ ਜਸਮੀਨ ਦੇ,
ਇਹ
ਨਾ, ਆ ਲਾਪਰੀ ਆ, ਇਹ ਲਾਪਰੀ ਦਾ।
ਲਵਪ੍ਰੀਤ ਦਾ। ਕੋਈ ਲੈ ਲਵੇ ਲਵਪ੍ਰੀਤ।
ਚਲੋ ਉਹ ਉਹ ਤਾਂ
ਚੱਲ ਇਹਨਾਂ ਦਾ ਤਿੰਨਾਂ ਤੋਂ ਜਿਹੜਾ ਮਰਜ਼ੀ ਲੈ ਲਵੇ।
ਹਾਂ, ਜਿਹੜੀ ਅਗਲੀ ਦੀ ਚੁਆਇਸ ਆ ਉਹ ਲੈ ਲਓ।
ਉਹ ਤਾਂ ਹਾਂਜੀ, ਇਹਨਾਂ ਦੀ ਆਪਸ ਵਿੱਚ ਸਲਾਹ ਜੀ।
ਆਪਸੀ ਆਪ ਆਪਸੀ
ਹਾਂ,
ਹਾਂਜੀ ਹਾਂ।
ਇਹ ਉਹ ਹੈਗਾ ਮਨ ਨੂਰ ਦਾ,
ਸੈਟਲਮੈਂਟ ਲੈਣਾ।
ਨੂਰ ਦਾ ਤੇ ਉਹਦਾ ਮਨਕੀਰਤ ਦਾ।
ਮਨਕੀਰਤ ਦਾ,
ਹੂੰ
ਅੱਛਾ ਜੀ।
ਆ ਹਰਗੁਣ ਦੇ।
ਹਾਂ, ਆਹ ਹਰਗੁਣ ਦੇ ਤੇ ਆ ਕੰਗਣ ਹੈਗੇ ਆ ਉਹਨੂੰ ਆਪਣੀ ਹਰਗੁਣ ਨੂੰ, ਝਾਂਜਰਾਂ
ਅੱਛਾ ਜੀ। ਠੀਕ ਹੈ ਜੀ। ਝਾਂਜਰਾਂ ਵੈਸੇ ਸੋਹਣੀ।
ਤੇ ਆ ਜੈਸਮੀਨ ਟੋਪਸ।
ਠੀਕ ਹੈ ਜੀ।
ਖਿਲਾਉਣੇ ਲਕੋਤੇ ਹੀ।
ਲੈ ਖਿਲਾਉਣੇ ਖਿਲਾਉਣੇ ਦਾ ਲੁਕੋ ਕੇ ਉਹ ਚੱਲਣੇ ਆ, ਕਿਉਂਕਿ
ਖਿਡੌਣੇ ਅਸੀਂ ਲੁਕਾਤੇ।
ਖਿਲਾਉਣੇ ਅਸੀਂ ਵੀ ਲੁਕੋਏ
ਵੈਸੇ
ਸਾਡਾ ਜਿਹੜਾ
ਹੋਏ ਆ, ਸ਼ੋਅ ਨਹੀਂ ਕਰੇ।
ਉਹ ਜੇ ਕਰਨੇ ਆ ਤਾਂ ਸਾਹਮਣੇ ਕਰ ਸਕਦੇ ਆ।
ਕੱਢਦਾ ਬਾਹਰ, ਕੋਈ
ਜੇ
ਹਾਲੇ ਫੌਜਾ ਹੈ ਨਹੀਂ ਤੇ ਕੱਢ ਦੋ ਅੰਦਰ, ਮੈਂ ਤਾਂ ਹੀ ਤਾਂ ਕਹਿੰਦੀ ਕੱਢ ਦੋ।
ਨਹੀਂ, ਖੇਲ ਲਊਗੀ ਕੁੜੀ ਫਿਰ ਕੇ ਕੱਢ ਬਾਹਰ, ਕੋਈ ਗੱਲ ਨਹੀਂ।
ਖਿਲਾਉਣੇ ਲੁਕੋਏ ਵੀ ਠੀਕ ਆ, ਅੰਦਰ ਬਿਜੀ ਹੋ ਗਈ।
ਬਸ ਐਵੇਂ ਆ, ਉਹੀ ਤੁਸੀਂ ਲਈ ਫਿਰਦੀਆਂ, ਉਹੀ ਸਲਾਹ ਵੀ ਨਹੀਂ ਕਰਦੀਆਂ ਵੀ ਕਿਹੜਾ ਲੈਣਾ ਕਿਹੜਾ ਨਹੀਂ, ਉਹੀ ਸੈੱਟ ਤੁਸੀਂ ਲੈ।
ਸਹੀ ਗੱਲ ਆ,
ਇਹਨਾਂ ਨੇ ਇੱਕੋ ਡੱਬਾ ਦਿਖਾ ਦਿੰਦੇ।
ਨਹੀਂ, ਹੁਣ
ਸੇਮ ਹੀ ਹੋ ਗਿਆ ਕੰਮ।
ਹਾਂ,
ਇੱਕੋ ਸੇਮ ਹੀ ਆ।
ਕਾਲਾ ਦਾ ਵੀ ਨਹੀਂ ਫਰਕ।
ਉਹੀ ਕਹਿੰਦਾ ਮੈਂ ਸੇਮ ਇੱਕੋ ਕੰਪਨੀ ਦੇ ਇੱਕੋ ਉੱਥੇ ਤੇ ਆਇਆ ਵੀ ਦੇ ਮੈਨੂੰ ਸਟੋਰ ਚੋਂ, ਉਹੀ ਸਟੋਰ ਦਾ ਬੈਗ ਆਇਆ ਪਿਆ ਉਹੀ ਸਟੋਰ ਤੋਂ।
ਦੁਕਾਨ ਤਾਂ ਇੱਕੋ ਉੱਪਰ ਜਾਂਦੇ ਨੇ ਸਾਰੇ।
ਹਾਂ,
ਇੱਕੋ ਪਰ ਗਏ ਹੋਏ ਆ, ਇੱਕੋ ਪਰ ਗਏ ਹੋਏ ਆ।
ਆ ਦੇਖੀ ਮੈਂ
ਹੁਣ ਤੁਸੀਂ ਬੋਲ ਪਵੋ, ਹੁਣ ਬੋਲੋ।
ਬੋਲਣ ਲੱਗੇ।
ਕੋਈ ਨਾ, ਅਦਲ ਬਦਲ ਕੇ ਲੈ ਆਉਂਗੇ ਬਾਅਦ ਚੋਂ।
ਆ ਮਾਸੀ ਜੀ ਦਾ ਤੇ ਆ ਚਾਚੀ ਉਹਦਾ ਆਂਟੀ ਦਾ।
ਨਹੀਂ, ਆ ਦੋਵੇਂ ਮੰਮੀਆਂ ਦਾ ਤੇ
ਇੱਕ ਆਹ ਜੈਸਮੀਨ ਦਾ, ਆਹ ਚਾਰ ਸੂਟ ਜੈਸਮੀਨ ਦੇ ਆ
ਆਜੋ ਆਜੋ।
ਤੇ ਜੋੜਾ ਆਹ
ਤੇ ਆ ਜੋੜਾ
ਕਾਲ
ਦਾਦਾ ਜੀ ਦਾ, ਆਹ ਦਾਦਾ ਜੀ ਦਾ,
ਬਿੰਦੇ ਦਾ ਹੋ ਗਿਆ।
ਕਿੰਨਾ ਹੀ ਹਾਲ ਚਾਲ
ਦਾਦਾ ਜੀ ਆ ਗਏ ਉੱਧਰ।
ਹੋਰ ਬੈਠੋ ਜੀ।
ਇਹ ਆਹ ਭੂਆ ਜੀ ਦਾ ਤੇ ਆਹ ਆਂਟੀ ਦਾ।
ਹਾਂ, ਅੱਛਾ,
ਹਾਂਜੀ,
ਅਰੇ ਆਂਟੀ ਦਾ ਜੀ।
ਹਾਂ, ਹਾਂਜੀ ਹਾਂਜੀ,
ਕਰਨ ਦਾ, ਸ਼ੁਭ ਦਾ, ਆਹ ਜੈਸਮੀਨ ਦੇ ਚਾਰ ਸੂਟ ਜੋੜਾ ਤੇ ਆਹ ਹਰਗੁਣ ਦੇ।
ਹਾਂ,
ਫਰਿੱਜ ਦੇ ਉੱਪਰਲੇ ਖਾਨੇ 'ਚ।
ਹਾਂ, ਵੈਸੇ ਹੈ ਤਾਂ ਬਹੁਤ ਵਧੀਆ ਸਕੀਮ ਹੈ ਨਾ। ਸਕੀਮ ਆਇਆ ਇੱਧਰ ਵੀ ਇੱਧਰ ਵੀ ਜ- ਜਨਾਨੀਆਂ ਨੇ ਜਨਾਨੀਆਂ ਨੂੰ ਸੂਟ ਦੇ ਦਿੱਤੇ, ਇੱਧਰ ਵੀ ਜਨਾਨੀਆਂ ਨੇ ਜਨਾਨੀਆਂ ਨੂੰ ਸੂਟ ਦੇ ਦਿੱਤੇ, ਸਾਨੂੰ ਕੋਈ ਪੁੱਛਦਾ ਹੀ ਨਹੀਂ।
ਕੁੜਤੇ ਪਜਾਮੇ ਜੀ ਤੁਹਾਨੂੰ।
ਉਹ ਜੇ ਅਸੀਂ ਰੈਡੀਮੇਡ ਪਾਉਣੇ ਹੁਣ ਫੇਰ।
ਆ ਹਰਗੁਣ ਦੀਆਂ ਝਾਂਜਰਾਂ ਏ।
ਹਾਂਜੀ।
ਹਰਗੁਣ ਦੇ ਕੰਗਣ।
ਹਰਗੁਣ ਦੇ ਕੰਗਣ ਹੈਗੇ ਆ, ਜੈਸਮੀਨ ਦੇ ਹੋ ਗਏ।
ਤੇ ਆਹ ਜੈਸਮੀਨ। ਚਲੋ।
ਚਲੋ, ਮਹਾਰਾਜ ਬਰਕਤ ਕਰੇ।
ਹਾਂ ਮਾਸਟਰ ਜੀ, ਇਹ ਵੈਸੇ ਸੂਟ ਤਾਂ ਜਨਾਨੀਆਂ ਨੇ ਆਉਂਦੇ, ਬੰਦਿਆਂ ਨੂੰ ਤਾਂ ਪੁਰਾਣੀ ਜੇ ਪੱਗ ਆਣੀ, ਪੁਰਾਣੇ ਜਾਂ ਕੱਪੜੇ ਆਣੇ।
ਹਾਂਜੀ। ਬਸ ਜਨਾਨੀ ਉੱਪਰ ਥੱਲੇ।
ਬੰਦੇ ਦਾ ਜੂਨੀ ਖਰਾਬ ਹੈ, ਉਹਦਾ ਜਿੰਨਾ ਮਰਜ਼ੀ ਨੱਠੀ ਜਾਵੇ।
ਹਾਂ।
ਜਾਂ
ਮਿਲਣਾ ਕਿਹਾ ਕਿ ਪੱਗ ਮਿਲਦੀ ਨਾ, ਉਹ ਪੇਟੀ 'ਚ ਪਈ ਸੜ ਜਾਂਦੀ ਉਹਦੀ।
ਜਾਂ ਜਾਂ ਫਿਰ ਕੋਈ ਉਹੋ ਜਿਹਾ ਜੋੜਾ ਜਿਹੜਾ ਕਿਤੇ ਸਵਾਇਆ ਵੀ ਨਹੀਂ ਕਿਸੇ ਨੇ, ਪਤਾ ਨਹੀਂ ਕਿੰਨੇ ਕੁ ਘਰਾਂ ਘੁੰਮ ਲੈਂਦਾ ਅੱਗੇ ਤੇ ਅੱਗੇ।
ਐਕਚੁਅਲੀ
ਹੁਣ ਇਹਨੇ ਸੂਟ ਨਹੀਂ, ਹੁਣ ਇਹਨੇ ਸੂਟ ਲੈ ਲੈਣਾ, ਬਾਅਦ 'ਚ ਦੇਖਣੇ ਆ ਥੋੜਾ ਘਟਿਆ ਜਿਹਾ ਲੱਗਦਾ ਐਦਾਂ ਹੋਣੀ।
ਹਾਂ ਹਾਂ, ਆਇਆ ਇਹ ਆਇਆ ਇਹ ਆਇਆ ਹੁੰਦੀ ਆ ਨੁਕਤਾ ਚੀਨੀਆਂ।
ਹਾਂ, ਐਦਾਂ ਹੋਣੀ। ਸਾਰੇ ਦੇਖਿਓ ਤੁਸੀਂ, ਐਦਾਂ ਕਰਨੀ ਇੱਕ ਦੂਜੇ ਨੇ।
ਇਹ ਦੇਖੋ, ਇਹ- ਇਹਦਾ ਬਾਈ ਇਹਦੇ ਇਹਦੇ ਚ ਗੁੱਸੇ ਵਾਲੀ ਕੋਈ ਗੱਲ ਨਹੀਂ, ਇਹ ਸਾਰੇ ਪਾਸੇ ਆਹੀ ਸਿਸਟਮ ਹੁੰਦਾ।
ਇਹ ਸਸਤਾ ਹੀ ਲੈ ਲਿਆ ਆਪਣਾ ਸੂਟ ਹੀ ਨਹੀਂ।
ਹਾਂ, ਸਾਰੇ ਹੀ ਆਇਆ, ਸਾਰੇ ਹੀ ਆਇਆ ਕਰਦੇ ਆ।
ਇੱਕ ਦਾ ਥੋੜਾ ਸਾਰੇ ਅੱਧੇ ਕਰਦੇ ਆ, ਇੱਕ ਨੂੰ ਥੋੜਾ ਕਹਿੰਦੇ ਅਸੀਂ।
ਮੈਂ ਤਾਂ ਗੱਲ ਮੈਂ ਕਾਹਤੇ ਛੇੜਿਆ ਟੌਪਿਕ।
ਮੈਂ ਤਾਂ ਆ ਮਕਾਇਆ ਬਾਈ, ਜੇ ਕਿਤੇ ਵਿਆਹ ਸ਼ਾਦੀ ਜਾਣਾ, ਨਾ ਕੱਪੜਾ ਦਿਓ ਨਾ ਲਓ, ਪੈਸੇ ਦੇ ਦਿਓ, ਕੰਮ ਨਿਬੇੜੋ ਬਸ।
ਸੁੱਕੇ ਪੱਕੇ, ਪਰ ਜੋ ਸਿਆਣੀਆਂ ਬੀਬੀਆਂ ਹਟਦੀਆਂ ਨਹੀਂ, ਉਹ ਕਹਿੰਦੀਆਂ ਨਹੀਂ ਇਹ ਸ਼ਗਨ ਹੈ ਕਰਨੇ ਪੈਣੇ ਆ।
ਲੈ ਹਾਂ, ਇਹ ਤਾਂ ਐਵੇਂ ਹੀ ਆ, ਗਧੇ ਵਾਂਗੂ ਲੱਦੇ ਫਿਰੀ ਜਾਓ।
ਵੀ ਪੈਸੇ ਤੇ ਪੈਸਿਆਂ ਦਾ ਤਾਂ ਕਹਿੰਦਾ ਕੋਈ ਭੁੱਖਾ ਹੁੰਦਾ ਹੀ ਨਹੀਂ ਹੈਗਾ, ਵੀ ਇਹ ਤਾਂ ਦੇਣ ਲੈਣ ਜਿਹੜਾ ਇੱਕ ਨਹੀਂ ਸ਼ਗਨ ਵਾਲਾ ਚੱਲਣਾ ਇੱਕ ਨਹੀਂ। ਮਾਂ ਭਾਈ ਕਰੀ ਜਾਓ ਫਿਰ।
ਇਹ ਤਾਂ ਚੱਕ ਚਕਾਈ ਦਾ ਕੰਮ ਹੈ ਜੀ।
ਹਾਂ, ਇੱਧਰ ਤੇ ਟੇਚੀ ਭਰ ਕੇ ਇੱਧਰ ਨੂੰ ਲਿਆ, ਇੱਧਰ ਤੇ ਉੱਧਰ ਨੂੰ ਲੈ ਗਏ ਬਸ।
ਉਧਰ ਨੂੰ ਉਧਰ ਤੇ ਉਧਰ ਨੂੰ।
ਇਹ ਨਹੀਂ ਹੁਣ ਜਾਣਾ ਕੱਪੜੇ ਨੇ ਪੇਟੀ 'ਚ ਬੰਦ ਹੋ ਜਾਣਾ।
ਹਾਂ। ਨਾ ਗੱਲ ਤਾਂ ਲੱਖ ਰੁਪਏ ਦੀ ਆ।
ਚੱਲੇ ਚੱਲ ਉਧਰ ਤੇ ਉਧਰ ਨੂੰ ਢੋਵੇ ਤੇ ਉਧਰ ਤੇ ਉਧਰ ਨੂੰ ਢੋਈ ਜਾ।
ਹਾਂ,
ਸਹੀ ਗੱਲ ਆ ਜੀ।
ਹਾਂ, ਕਹਿੰਦੇ ਹੁੰਦੇ ਆ, ਅਗਲਾ ਕਹਿੰਦਾ ਲੈ ਕਿਆ ਲਿਆ ਇਹ ਤੇ ਅੰਦਰ ਰੱਖ ਗਏ, ਆਇਓ ਹੋਈ ਜਾਂਦੀ ਆ।
ਉਹ ਤੁਸੀਂ ਪੰਜੀਰੀ ਦਾ ਟੇਸਟ ਤਾਂ ਦਿਖਾਓ ਯਾਰ, ਐ ਨਾ ਨਾ ਕਰੋ ਤੁਸੀਂ।
ਹਾਂ।
ਪੰਜੀਰੀ ਤਾਂ ਲੈ ਹੱਦ ਹੋ ਗਈ ਚਾਚਾ ਜੀ।
ਤੁਸੀਂ ਮਿਹਨਤ ਬਹੁਤ ਕਰੀ, ਪੰਜੀਰੀ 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 ਸੁਣਦਿਆਂ ਨੂੰ ਮਹੀਨਾ ਹੋ ਚੱਲਿਆ।
ਅਰੇ ਜੀ, ਕੌਲੀ ਲਿਆ ਅੰਦਰ ਤੇ
ਪੰਜੀਰੀ ਦੇਖੋ ਤਾਂ ਸਹੀ ਤੁਸੀਂ, ਕਿਆ ਘੈਂਟ ਢੰਗ ਨਾਲ ਬਣਾਈ ਜੀ ਅਸੀਂ।
ਮੈਂ ਤਾਂ ਹੀ ਕਹਿੰਦਾ ਵੀ ਇੱਕ ਮਹੀਨਾ ਹੋ ਚੱਲਿਆ ਪੰਜੀਰੀ ਆਉਣੀ, ਪੰਜੀਰੀ ਆਉਣੀ, ਪੰਜੀਰੀ ਖਾ ਕੇ ਤਾਂ ਦੇਖੋ ਹੁਣ।
ਪੰਜੀਰੀ ਦਾ ਮੇਨ ਆ ਜੀ, ਪੰਜੀਰੀ ਕਰਕੇ ਤਾਂ ਸਾਰੇ ਇਕੱਠੇ ਹੋ।
ਪੰਜੀਰੀ ਦਾ ਅਸੀਂ ਐਦਾਂ ਬਣਾਈ ਨਾ, ਪੰਜਾਂ ਛੇਆਂ ਨੇ ਬੈਠ ਕੇ ਦੋ ਤਿੰਨ ਘੰਟੇ ਲਾਏ ਉੱਪਰ ਹੀ ਅਸੀਂ।
ਹਾਂ, ਲਿਆਓ ਕੌਲੀ ਚਮਚਾ।
ਨਾਲੇ ਨਾਲੇ ਗਰਮ ਨਾਲੇ ਗਰਮਾ ਗਰਮ ਆ ਜੀ
ਹਾਂ, ਆ ਚੱਕੋ, ਪਾਓ ਵੀ ਦੇਖੋ ਸਵਾਦ। ਤੁਸੀਂ ਉਹ ਦੱਸੋ ਪਹਿਲਾਂ ਦਾ।
ਡੱਬੇ।
ਸਾਰੇ ਚਾਹੁੰਦੇ ਚਾਹੁੰਦੇ ਖਾ ਕੇ ਦੇਖੋ ਵੀ ਕਿਆ ਕਹਿੰਦੀ ਹੈ।
ਹਾਂ, ਹੈ ਭੁਰਭੁਰੀ ਜੀ, ਪਰ ਹਜੇ ਗਰਮ ਆ ਨਾ, ਜੇ ਜਮੂਗੀ।
ਹਾਂ।
ਹਾਂ, ਆ ਲੈ ਪਹਿਲਾਂ।
ਚੱਲ ਤੂੰ ਹੀ ਦੇਖ ਲੈ, ਤੂੰ ਹੀ ਦੇਖ ਲੈ ਇੱਕ।
ਨਹੀਂ, ਮੈਂ ਮਾਮੀ ਨੂੰ ਚੈੱਕ ਕਰਾਉਂਗੀ।
ਹਾਂ,
ਹਾਂ, ਕੌਲੀ ਭਰ ਲਓ, ਸਾਰੇ ਦੇ ਹੱਥ 'ਤੇ ਰੱਖੋ, ਪਤਾ ਲੱਗੇ।
ਚੈੱਕ ਕਰੋ ਕਰੋ।
ਕੁੜਮਣੀ ਦੇ ਕੰਨ ਚ ਨੂੰ ਕਹਿ ਦੀ ਜੇ ਕੁਛ ਘੱਟ ਵੱਧ ਹੋਈ, ਸਿੱਧਾ ਵੀਡੀਓ 'ਚ ਨਾ ਦੱਸ ਦੀ। ਉਧਰ ਤੇਰੇ ਨਾਲੇ ਬੈਠੀ, ਉਹਦੇ ਕੰਨ ਚ ਨੂੰ ਕਹਿ ਦੀ ਵੀ ਭੈਣ ਜੀ ਆਹ ਚੀਜ਼ ਵੱਧ ਆ ਘੱਟ ਆ।
ਬੋਲਿਓ ਖਾ ਕੇ ਕਹਿੰਦੇ ਮੂੰਹ 'ਚ ਹੋਵੇ, ਕੰਨ 'ਚ ਭਰ ਜਾਵੇ।
ਬਈ ਬੜੀ ਟੈਸਟ ਬਣਾਈ ਆ।
ਹਾਂ।
ਪੰਜੀਰੀ ਵਾਕਈ ਸਵਾਦ।
ਨਾ ਗੱਲ ਸਹੀ ਹੈ ਹਾਂ।
ਸਾਡੀ ਕੁੜਮਣੀ ਕੁੜਮਣੀ ਮਾੜੀ ਆ ਸਾਡੀ?
ਨਾ ਨਾ।
ਕੁੜਮਣੀ ਸਾਡੀ ਘੈਂਟ ਆ।
ਦੇਖੋ ਚਾਚਾ ਜੀ ਤੁਸੀਂ ਵੀ।
ਨਹੀਂ, ਮਿੱਠਾ ਸੱਚੀ ਬਹੁਤ ਵਧੀਆ।
ਚਾਚਾ ਜੀ ਦਾ ਟੇਸਟ ਕਰਾਓ ਜ਼ਰੂਰ।
ਚਾਚਾ ਜੀ ਦਾ ਇੰਨਾ ਕੁ ਖਾ ਕੇ ਸਰਜੂ।
ਮਿੱਠਾ ਤੇਜ਼ ਆ, ਮਿੱਠਾ ਤੇਜ਼ ਆ ਥੋੜਾ ਜਿਹਾ।
ਚਾਚਾ ਜੀ ਤਾਂ ਐ ਲੈਣਾ ਤਾਂ।
ਇਹ ਮਿੱਠਾ ਤੇਜ਼ ਆ।
ਨਾ, ਬਹੁਤ ਸਵਾਦ ਹੈ।
ਨਾ ਸਵਾਦ ਆ, ਉਧਰ ਦਿਖਾ ਹੁਣ।
ਮਿੱਠਾ ਘੱਟ ਖਾਂਦੇ ਆ।
ਹੁਣ
ਇਹਨੇ ਵੀ ਖਾਣੀ ਹੈ ਚੀਰੀ।
ਹਾਂ, ਮੇਰਾ ਪੁੱਤ ਵੀ ਖਾਓਗੇ ਨਾ, ਮਿਲੀ ਜਾਣੀ ਮੰਮੀ ਕਹਿੰਦੇ।
ਸਹੀ ਗੱਲ ਹੈ।
ਹੂੰ ਕਿਵੇਂ ਆ? ਕੁੜਮਣੀ ਤੇ ਕੰਚ ਨੂੰ ਕਹੋ ਗੱਲ ਜਿਹੜੀ ਕਹਿਣੀ ਹੈ।
ਬਹੁਤ ਸਵਾਦ ਹੈ।
ਮੇਰੀ ਕੁੜਮਣੀ ਕੋਈ ਚੀਜ਼ ਨਹੀਂ ਵਧੀਆ ਬਣਾਉਂਦੀ।
ਕੋਈ ਚੀਜ਼ ਵਧੀਆ ਨਹੀਂ ਬਣਾਉਂਦੀ। ਆ ਕਿਹੜੀ ਆ ਕਿਹੜੀ ਟੋਨ ਆ?
ਵਧੀਆ ਬਣਾਉਂਦੇ ਆ।
ਉਹਦਾ ਉਲਟੇ ਹੋ ਗਿਆ ਕੰਮ।
ਜੀਭ ਤਾਂ ਨਹੀਂ ਜਾਲੀ।
ਨਹੀਂ, ਬੋਲ ਨਹੀਂ ਹੋਇਆ ਮਾਰ ਕੇ।
ਹਾਂ, ਕਹਿਣਾ ਤਾਂ ਵੀ ਬ- ਕੋਈ ਚੀਜ਼ ਮਾੜੀ ਨਹੀਂ ਬਣਾਉਂਦੀ।
ਇਹ ਤਾਂ ਹੋਈ ਨਹੀਂ।
ਕੁੜਮਣੀ ਦਾ ਟੀਚਰ ਕਰਨੀ ਹੈ ਬਾਤ।
ਕਿਉਂਕਿ ਜੈਸਮੀਨ ਮੈਨੂੰ ਹਮੇਸ਼ਾ ਕਹਿੰਦੀ, ਮੰਮੀ ਇੰਨੀ ਸਬਜ਼ੀ ਸਵਾਦ ਬਣਾਉਂਦੀ ਆ ਕੁੰਡੀ 'ਚ ਮਸਾਲਾ ਕੁੱਟ ਕੇ, ਤੇ ਪੰਜੀਰੀ ਕਿਵੇਂ ਨਹੀਂ ਬਣਾ ਸਕਦੇ ਸਵਾਦ? ਉਹਨੇ ਹਮੇਸ਼ਾ ਤੁਹਾਡੀ ਤਾਰੀਫ ਹੀ ਕਰੀ ਆ।
ਹੂੰ। ਚੱਲ ਚਾਹੀਦਾ ਵੀ ਆ।
ਚਾਹੀਦਾ।
ਜੇ ਸੱਸ ਦਾ ਪਿਆਰ ਲੈਣਾ ਫੇਰ ਤਾਂ ਫੇਰ ਤਾਂ ਇਹ ਵੀ ਤਾਰੀਫ ਕਰਨੀ ਓ ਪੈਣੀ, ਚਾਹੇ ਮਾੜੀ ਬਣੀ, ਚਾਹੇ ਜੇ ਜੀ ਮਰਜ਼ੀ।
ਨਹੀਂ ਇੱਕ ਜਿਵੇਂ ਮਰਜ਼ੀ।
ਹੈ ਹਾਂ।
ਹਾਂ।
ਹੁਣ ਇੱਥੇ ਛੱਡ ਕੇ ਘਰ ਉੱਥੇ ਗਈ ਆ ਜੀ, ਅਸੀਂ ਉਧਰ ਪਰੇ ਉਧਰ ਪਰੇ ਕਰੀ ਬੈਠੇ, ਚੰਗੀ ਗੱਲ ਨਹੀਂ ਨਾ।
ਹੂੰ।
ਧੀਆਂ ਇਹ।
ਹਾਂ ਹਾਂ ਬਾਈ ਗਿਆ।
ਤੋਰੀਆਂ ਇਹ।
ਅਸੀਂ ਵੀ ਕਹਿੰਦੇ ਮਾਂ-ਬਾਪ ਸਮਝੋ, ਧੀ ਪੁੱਤ ਬਣੋ।
ਹੂੰ।
ਹਰ ਗੁਣ ਦੀ ਮਾਲਸ਼ ਤਾਂ ਮੈਂ ਕਰਦੀ ਆ।
ਫੇਰ ਵੀ
ਗੁੰਦੀ ਮੰਮੀ ਦੀ ਗੱਲ ਆ।
ਮੰਮੀ ਦੀ ਗੱਲ ਆ ਮਤਲਬ?
ਜੈਸਮੀਨ ਦੀ ਗੱਲ।
ਅੱਛਾ, ਸੂਟ ਦੇ ਰੌਲਾ ਪੈਂਦਾ ਜਿਹੜਾ ਸੂਟ ਲੱਗਣ ਵਾਲਾ ਆ ਵੀ ਉਹ।
ਜ਼ਿਆਦਾ ਨਾ ਮਾਂ ਦਾ ਹੁੰਦਾ ਹੱਕ।
ਹਾਂ।
ਜਿਹਦੀ ਮਾਂ ਚ ਜੈਸਮੀਨ, ਤੂੰ ਹੁਣ ਜੈਸਮੀਨ ਦਾ ਮਲੀ ਜਾਈ ਸਬਜ਼ੀ, ਜਿਹੜੇ ਦੋ ਚਾਰ ਦਿਨ ਰਹਿ ਗਏ ਤੈਨੂੰ ਫਿਰ ਦੇ ਦੂੰਗੀ।
ਸੂਟਾਂ ਦਾ ਸੂਟਾਂ ਦਾ ਰੌਲਾ ਜਿਹਾ ਪਈ ਜਾਂਦਾ ਨਾ, ਸੂਟ ਨਹੀਂ ਪੂਰੇ ਹੁੰਦੇ ਤੁਹਾਡੇ, ਕਿਆ ਚੱਕਰ ਕਿਆ ਹੈ?
ਇਹ ਕੰਮ ਚਾਹੀਦਾ ਨਹੀਂ।
ਹਾਂ।
ਬੰਦ ਚਾਹੀਦਾ।
ਜਾਣਾ ਦੁਕਾਨ 'ਚ ਨਾ ਸੂਟ ਲੈਣ ਦੋ ਤਿੰਨ ਹੁਣ।
ਔਰ ਇਹਨੇ 'ਚ ਜਿਹੜੇ ਇੰਨੇ ਸੂਟ ਆਏ ਪਏ ਇਹ, ਹਾਂ, ਇਹਨਾਂ ਦਾ ਕੀ ਕਰਨਾ?
ਇਹ ਪੇਟੀ 'ਚ।
ਇਹ ਪੇਟੀ 'ਚ ਜਾਣੇ ਆ।
ਤੁਹਾਨੂੰ ਦੱਸ ਕੇ ਤੁਹਾਡੇ ਤੁਹਾਨੂੰ ਮੈਂ ਸੂਟਾਂ ਲੈਣ ਦਾ ਬੰਦ ਹੋਣਾ ਚਾਹੀਦਾ ਜੀ।
ਕਿੱਥੇ ਕਿੱਥੇ ਬੰਦ ਕਰੀ ਜਾਊ?
ਜਿਹੜੇ ਆਏ ਗਏ ਹੁੰਦੇ ਆ ਨਾ, ਸਵਾਹ ਹੋ ਜਾਂਦੇ ਆ, ਜ਼ਰੂਰੀ ਨਹੀਂ ਹੈਗਾ। ਜਿਹੜੇ ਘਰ ਵਾਲੇ ਤੋਂ ਲੈਣੇ ਉਹ ਲਹਿਦਾ ਲੈਣੇ ਹੁੰਦੇ ਆ।
ਚਾਹੇ ਕੋਈ ਗਰੀਬ ਗਰੀਬ ਹੈ, ਚਾਹੇ ਕੋਈ ਅਮੀਰ ਹੈ।
ਹਾਂ, ਆਪਣੇ ਧੀ ਪੁੱਤ ਵਾਸਤੇ ਵਧੀਆ ਹੀ ਕਰਦੇ, ਨਾਲੇ ਊਂ ਵੀ ਵਧੀਆ ਹੀ ਕਰਦੇ ਆਪਣੇ ਵਾਸਤੇ।
ਨਾਲੇ ਊਂ ਵੀ ਭੈਣ ਜੀ
ਕਰਨਾ ਪੈਂਦਾ, ਮੂੰਹ ਨੂੰ ਮਿੱਟੀ ਵੀ ਨਹੀਂ ਮਿਲਾ ਹੁੰਦੀ ਭਾਈ।
ਹਾਂ, ਕਰਨਾ ਹੀ ਪੈਂਦਾ।
ਨਹੀਂ ਭੈਣ ਜੀ, ਮੈਂ ਕਿਹਾ ਜਿਹੜਾ ਹੁਣ ਸੂਟ ਆਇਆ ਉਹ ਤਾਂ ਅਸੀਂ ਸਵਾਏ ਲੈਣਾ, ਵੀ ਜਿਹੜਾ ਥੋਤੋਂ ਲੈਣਾ ਉਹ ਤਾਂ ਲੈਣਾ ਹੀ ਲੈਣਾ।
ਲੈਣੀ।
ਹਾਂ।
ਉਹ ਵੀ ਮਿਲ ਜੂਗਾ।
ਹੱਕ।
ਮਾਮੀ, ਜਿੱਦਣ ਸੂਟ ਦਵਾਉਣ ਜਾਣਾ, ਪੰਜ ਸੌ ਵਾਲੇ ਸੂਟ ਨੂੰ ਜਿਹੜੇ ਨੂੰ ਤਾਂ ਹੱਥ ਲਾਤਾ ਸੰਦੀਪ ਨੂੰ, ਉਹ ਦਵਾ ਦੇਣਾ।
ਮਾਮੇ ਪੰਜ ਹਜ਼ਾਰ ਵਾਲੇ ਨੂੰ ਕਹਿੰਦੇ ਆ ਉਹ।
ਪੰਜ ਸੌ।
ਜ਼ੀਰੋ ਘੱਟ ਸੁਣਦੀ ਆ।
ਜ਼ੀਰੋ ਘੱਟ ਨਹੀਂ ਸੁਣਦੀ, ਜ਼ੀਰੋ ਜ਼ੀਰੋ ਦੋ ਹੀ ਲਾਉਣੀ ਆ ਪੰਜ ਦੇ ਮਗਰ।
ਤਿੰਨ ਲਾ ਦੀ।
ਨਹੀਂ ਬਾਈ, ਮੈਂ ਸੰਦੀਪ ਨੂੰ ਕਰਿਆ ਹੀ ਤੇ ਪਸੰਦ ਜਿਹੜਾ ਇਹਨੇ ਚੁੰਨੀ ਲਈ ਸੀ ਉਦਣ।
ਬਾ ਦਸ ਹਜ਼ਾਰ ਵਾਲਾ ਕਰਾ ਦੇ, ਮੇਰਾ ਝੁੱਗਾ ਚੌਰ ਦੂ।
ਮੈਂ ਤਾਂ ਕਰਿਆ ਮੈਂ ਇਹਨੇ ਸੂਟ ਪਸੰਦ ਵੀ ਆਹੀ ਲੈ ਕੇ ਜਾਣਾ।
ਨਾ ਮਾਮੀ, ਇੰਨਾ ਮਹਿੰਗਾ।
ਕਮੈਂਟ ਵੀ ਬਹੁਤ ਆਏ ਭੈਣਾਂ ਦੇ, ਕਹਿੰਦੇ ਸੰਦੀਪ ਨੂੰ ਸੂਟ ਬਹੁਤ ਵਧੀਆ ਲੱਗਿਆ, ਉਹਦੇ ਊਂ ਵੀ ਵਧੀਆ ਲੱਗਿਆ ਲੱਤਾ ਹੋਇਆ।
ਫਿਰ ਤਾਂ ਹੀ ਮੈਂ ਕਹਤਾ ਦਸ ਹਜ਼ਾਰ ਦਾ ਹੋਵੇ ਚਾਹੇ ਵੀਹ ਦਾ ਹੋਵੇ, ਜਿਹੜਾ ਜੱਚ ਗਿਆ ਉਹ ਲੈ ਲੈਣਾ ਸੀ, ਲੈਣਾ ਹੀ ਲੈਣਾ, ਫਿਰ ਪੈਸੇ ਨੀ ਦੇਖਣੇ।
ਮੰਮੀ, ਨੂਰ ਨੂਰ ਪੁੱਤ ਇੱਧਰ
ਉਹਦਾ ਕਲਰ ਵੀ ਮਾਮੀ ਉੱਠਮਾ ਜਿਹਾ ਹੀ ਤਾਂ।
ਜੱਚਦਾ ਤਾਂ ਫਿਰ ਮੈਂ ਕਹਤਾ ਤਾਂ ਹੀ ਵੀ ਉਹ ਲੈਣਾ ਹੀ ਲੈਣਾ ਸੰਦੀਪ ਨੇ।
ਹਾਂ ਚੱਲ ਕੋਈ ਨਹੀਂ, ਦੇਖ ਲਾਂਗੇ, ਜੇ ਦੋ ਰੁਪਏ ਕਿਧਰੇ ਤੇ ਜੁੜ ਗਏ ਤਾਂ ਤੇਰਾ ਸੂਟ ਖਰਾ ਹੈ, ਨਹੀਂ ਫਿਰ ਦੇਖੀ ਜਾਊਗੀ।
ਮੈਂ ਕਿਹਾ ਘੀ ਜਿਹਾ ਖਾਂਦੀ ਨੀ ਬਹੁਤੀ, ਫਿਰ ਘੀ ਜਿਹਾ ਨਾ ਜ਼ਿਆਦਾ, ਫਿਰ ਮੈਂ ਕਿਹਾ ਸੁੱਕੀ ਥੋੜੀ ਜਿਹੀ ਠੀਕ ਲੱਗਦੀ ਆ।
ਹੂੰ
ਆ ਵੀ ਲਵਪ੍ਰੀਤ ਵੀ ਨਹੀਂ ਖਾਂਦੀ ਘੀ ਵਾਲੀ ਬਹੁਤੀ।
ਕਿਆ ਕਰਦੀ ਪੁੱਤ ਓਏ? ਕਿਆ ਕਹਿੰਦੀ ਹਰਗੁਣ ਤੈਨੂੰ? ਉਹ ਦੇ ਦੋ ਇਹਨੂੰ ਵੀ। ਕਿਆ ਕਹਿੰਦੀ ਹਰਗੁਣ? ਸਤਿ ਸ੍ਰੀ ਅਕਾਲ ਕਾਹਤੋਂ ਨਹੀਂ ਬਾਈ ਤਾਂ? ਉਹ ਨੂਰ ਇਹ ਤਾਂ ਖੇਲਣ ਤੇ ਮਸਤ ਹੋਈ ਪਿਆ ਜੇ।
ਜਿਹੜੀ ਖੇਲਣੇ ਨੂੰ
ਹੂੰ
ਕੱਲੀ ਦਾ ਫੋਟੋ ਕੱਟੋ।
ਤੇਰੀ ਫੋਟੋ ਕਾਹਦੀ ਕੱਢ ਦਵਾਂ?
ਪਲੀਜ਼, ਕੱਲੀ ਦੀ ਫੋਟੋ ਖਿੱਚ ਮੇਰੀ।
ਕਾਹਦੀ? ਅਲਾ ਬੱਚੇ ਦੀ ਫੋਟੋ ਖੀਚ ਮੇਰੀ ਫੋਟੋ, ਖੀਚ ਮੇਰੀ ਫੋਟੋ, ਤੂੰ ਉਹਦੇ ਨਾਲ ਖੇਲ ਲੈ ਜਾ, ਖੀਚ ਮੇਰੀ ਫੋਟੋ।
ਖਾ ਖਾ।
ਆ ਆ ਆ ਛਕ ਲੈ ਜਿਨ੍ਹਾਂ ਨੇ ਪ੍ਰਸਾਦਾ। ਹੁਣ ਲੈ ਲੱਗੀ ਐਕਸਰਸਾਈਜ਼ ਕਰਨ।
ਵੀ ਪੜਨਾ ਪੁੱਤ, ਟਿਊਸ਼ਨ ਜਾਣਾ ਹੈ। ਤੁਹਾਨੂੰ ਇਹੀ ਨਹੀਂ ਪਤਾ ਲੱਗਦਾ।
ਆਹ ਆ ਤੁਹਾਡੇ ਆ ਤੁਹਾਡੇ ਆ ਤੁਹਾਡੀ, ਇੱਧਰ ਆ ਜਾ। ਨਹੀਂ ਉਹ ਖੇਲਣ ਵਾਲੀ ਚੀਜ਼ ਆ ਔਰ
ਉਰੇ ਆ, ਚੱਲ ਟਿਊਸ਼ਨ ਬੈਗ ਚੱਕ, ਕਾਪੀਆਂ ਪਾਵਾਂ ਟਿਊਸ਼ਨ ਦੀਆਂ।
ਮੈਂ ਨਹੀਂ ਆਈ।
ਪੈਰ ਧੋਣੇ ਆ, ਰੋਟੀ ਰਾਤ ਦੇ ਖਾ ਲਈ ਤੀ?
ਹਾਂ, ਖੜੀ ਖੜੀ।
ਖਾ ਲਈ, ਤਾਂ ਹੀ ਤਾਂ ਟੱਪੋ ਟੱਪੋ ਚੱਲਦੀ।
ਚੱਪਲਾਂ ਪਾ ਕੇ ਪੈਰ ਧੋ ਲਾ ਉਹਨੂੰ ਕਹਿ।
ਮੈਂ ਇੱਕ ਗੇੜਾ ਲੈਣਾ ਬਸ।
ਪਹਿਲਾਂ ਚੱਪਲਾਂ ਪਾ ਕੇ ਪੈਰ ਧੋ ਲਾ।
ਇੱਕ ਗੇੜਾ ਲੈਣਾ ਪਹਿਲਾਂ।
ਚੱਪਲਾਂ ਪਾ ਕੇ ਪੈਰ ਧੋ ਲਾ, ਮੈਂ ਬੁਲਾਉਣੀ ਛੱਡ ਦੇਣੀ।
ਇੱਕ ਉਹ ਲੁਕ ਜਾ, ਇੱਕ ਗੇੜਾ ਤਾਂ ਲੈ ਲਵਾਂ।
ਮੈਂ ਕਿਹਾ ਚੱਪਲਾਂ ਪਾ ਕੇ ਪੈਰ ਧੋ ਲਾ।
ਇੱਕ ਗੇੜਾ ਤਾਂ ਲੈਂਦੇ।
ਚੱਪਲਾਂ ਪਾਇਆ ਫਿਰ ਆ ਕੇ ਲੈ ਲਈ।
ਹੈਂ?
ਹਾਂ
ਚੱਲ ਬਾਹਰ ਕੇ ਪਾਣੀ ਤੇ
ਮੈਂ ਕਹਿੰਦੀ ਤੀ ਵੀ ਆਪਾਂ ਤੋਂ ਜੇ ਮੈਂ ਹੁਣ ਆਹ ਘਰ ਚੱਕਦੀ ਕੱਪੜਾ ਲੀੜਾ।
ਹਾਂ ਚੱਕੋ, ਮੈਂ ਤਾਂ ਆਪ ਕਹਿੰਦਾ ਵੀ ਤੁਸੀਂ ਮੰਜੇ ਸੁੰਨੇ ਛੱਡਤੇ, ਇੰਨੇ ਦਿਨ ਹੋ ਗਏ, ਇੰਨੇ ਦਿਨ ਹੋ ਗਏ ਤੁਹਾਨੂੰ ਇਹ ਸਮਾਨ ਸੰਭਾਲਦਿਆਂ ਨੂੰ, ਹੁਣ ਤੁਸੀਂ ਕਰੋ ਕਵਰ ਇਹਨੂੰ।
ਲਵਪ੍ਰੀਤ ਆ ਜਾ, ਲੈ ਕੇ ਜਾਣੇ ਵਾਲੇ ਕੱਪੜੇ ਉਹ ਪਾ ਦੂੰਗੀ।
ਹਾਂ ਜਿਹੜੇ ਜਾਣੇ ਇਹਨਾਂ ਨੇ ਲੈ ਕੇ,
ਆ ਹਰਗੁਣ ਦੇ ਬੂਟ ਤਾਂ ਨਹੀਂ ਹੈਗੇ ਆਪਣੇ। ਟੇਚੀ ਦੇਰ ਪਾ ਦਿੰਦੀ ਇਹਨਾਂ ਦੇ ਚ।
ਇਹਨਾਂ ਦੀ ਟੇਚੀ 'ਚ ਜਿਹੜਾ ਤੁਹਾਨੂੰ ਵੀ
ਕੀ ਲਿਆ ਉਹਦੇ ਵਿੱਚ ਕੱਪੜੇ ਰੱਖਾਂ ਫਿਰ।
ਇੱਧਰ ਤੇ ਭਰ ਕੇ ਲਿਆਂਦੀ, ਤੁਸੀਂ ਇੱਧਰ ਤੇ ਭਰ ਕੇ ਤੋਰ ਦੇਣੀ ਵੀ ਲੱਗ।
ਲਿਆ ਲਿਆ
ਨਹੀਂ, ਹੁਣ ਇੱਕ ਟੇਚੀ 'ਚ ਤਾਂ ਸਾਰਾ ਸਮਾਨ ਜਾਣਾ ਨਹੀਂ ਇਹ।
ਹਰਗੁਣ ਦੇ ਕੱਪੜੇ ਤਾਂ ਉਰੀ ਰੱਖ ਲੈਂਦੇ ਨੇ ਕਿ ਲੈ ਜਾਣੇ ਸਾਰੇ।
ਹੈਲੋ
ਨਾ ਜੱਟ
ਰੀਤ ਪੁੱਤ ਖੜ ਜਾ ਹੁਣ, ਖੜ ਜਾ।
ਬੁਲਾਇਆ ਜਸਮੀਨ ਨੂੰ, ਮਾਰੀ ਹੱਥ ਬੁੱਗੇ।
ਹੈ ਨਹੀਂ ਉਹ ਗਈ ਉਹ।
ਕਿੱਥੇ ਨੂੰ?
ਆ ਮੈਨੂੰ ਮਾਸੀ ਦੱਸ ਤਾਂ ਸਹੀ ਕਿੱਦਾਂ ਕਿੱਦਾਂ।
ਆ ਤਾਂ ਤੇਰੀ ਤਿੰਨੇ ਦੀਦੀਆਂ ਦੇ ਆ।
ਹੁਣ ਦੱਸ ਟੰਗਾ ਕੇ।
ਠੀਕ ਆ, ਆ ਤਿੰਨੇ ਦੀਦੀਆਂ ਦੇ ਸੂਟ ਆ ਕੁੜੀਆਂ ਦੇ ਇੱਕੋ ਸਾਹ ਜਿਹੜਾ ਮਰਜ਼ੀ।
ਠੀਕ।
ਆ ਤੇਰੀ ਮੰਮੀ ਦਾ, ਠੀਕ ਆ।
ਅੱਛਾ।
ਆ ਦੋਹੇ ਭੂਆ ਜੀ ਦੇ ਹੋ ਗਏ, ਠੀਕ ਆ।
ਜਦੋਂ ਮੈਂ ਉੱਥੇ ਤੱਕ ਕਹਿਣਾ
ਆਹ ਤੇਰੀ ਨਿੱਕਾ ਦੀਦੀ ਦਾ ਹੀ ਆ।
ਅੱਛਾ ਜੀ, ਦਵਾਈ ਦਾ।
ਹਾਂ ਠੀਕ ਆ।
ਠੀਕ।
ਆਹ ਤੇਰਾ,
ਠੀਕ।
ਤੇਰਾ ਮੇਰਾ ਇਹਨੇ ਤਿੰਨ ਦੱਸ ਦਿਆ, ਤਿੰਨੇ ਸੂਟ ਪਏ ਆ।
ਜਿਹੜਾ ਮਰਜ਼ੀ ਲੈ ਲਾ, ਜਿਹੜਾ ਪਸੰਦ ਆ ਉਹ ਚੱਕ ਲਾ ਚਾਹੇ।
ਇਹ ਤਿੰਨਾਂ ਤੋਂ ਜਿਹੜਾ ਮਰਜ਼ੀ ਤੈਨੂੰ ਪਸੰਦ ਆ ਗਿਆ ਆਪਣਾ ਸਵਾਲ। ਹਾਂ, ਚੱਕ ਲਾ ਹਜੇ ਥੋੜਾ ਜਿਹਾ ਪੇਟੇ ਚ।
ਠੀਕ ਹੈ, ਠੀਕ ਹੈ, ਕੋਈ
ਉਹ ਰੰਗ ਮੈਂ ਕਿਹਾ, ਕਹਿੰਦੀ ਮੇਰੇ ਕੋਲ ਬਹੁਤ ਆ, ਉਹ ਤਾਂ ਨਹੀਂ ਇਹਨੂੰ ਰੰਗ ਲਿਆਂਦਾ।
ਹਾਂ, ਬਹੁਤ ਆ ਉਹ। ਆਹੀ ਠੀਕ ਆ।
ਉਹ ਚੱਲ ਠੀਕ ਆ, ਜਿਹੜਾ ਮਰਜ਼ੀ।
ਆਹ ਦੋਨੇ ਨਿਆਣਿਆਂ ਦੇ ਆਪਣਿਆਂ ਦੇ, ਆ ਮਨਵੀਰ ਦਾ, ਮਨਕੀਰਤ ਦਾ, ਠੀਕ ਆ। ਆਹ ਹੈਗਾ ਆਪਣੀ ਨੂਰ ਦਾ।
ਠੀਕ।
ਇਹ ਮੈਂ ਠੀਕ ਹੈ।
ਕਰੋ, ਜਿਹੜੇ ਹਰਗੁਣ ਦੇ ਬੜੇ ਸਾਈਜ਼ ਆ ਨਾ ਜਿੱਦਾਂ,
ਹਾਂ,
ਹਾਂ ਉਹ ਦੇ ਦਿੰਨੀ ਮੈਂ ਤੈਨੂੰ ਹਨਾ, ਜਿਵੇਂ ਆ ਵੀ ਇਹਦਾ ਹੁਣ ਆ ਜਾਣਾ।
ਹਾਂ, ਉਹ ਪਾ ਦੋ ਫਿਰ। ਹਮ, ਜਿਹੜੇ ਹੁਣ ਆ ਜਾਣੇ, ਹਜੇ ਤਾਂ ਪੰਜ ਤਰੀਕ ਦਾ, ਪੰਜ ਨੂੰ ਪਤਾ ਨਹੀਂ ਛੇ ਨੂੰ ਕਿੱਦਾਂ।
ਐ ਕਰ ਆ ਇੱਕ ਲੈ ਜਾ ਤੂੰ ਡੱਬੇ
ਇੱਥੇ ਵੀ ਕੱਪੜੇ ਹੈਗੇ ਹੀ ਆ ਉਹਦੇ,
ਹਾਂ,
ਉਹ ਪਈ ਜਾਣੇ, ਨਵੀਂ ਪਾਉਣੇ ਹੁਣ।
ਇਹ ਤਾਂ ਕਿਸੇ ਫੰਕਸ਼ਨ ਫੰਕਸ਼ਨ ਦੇ ਆ ਫਿਰ।
ਆ
ਹੂੰ
ਆ ਖਿਲਾਉਣੇ ਵੀ ਰੱਖ ਵਿੱਚ ਉਹਦੇ
ਇਹ ਟੇਚੀ ਚ ਆਉਣੂ ਨਹੀਂ ਸਮਾਨ
ਨਾ ਆ ਜਾਣ।
ਦੱਬ
ਹਜੇ ਆ ਵੀ ਪਿਆ, ਇਹ ਵੀ ਪੈਣਾ ਵਿੱਚ।
ਨਹੀਂ, ਇਹਨਾਂ ਵਿੱਚ ਵੀ ਜਿਹੜੇ ਬੜੇ ਬੜੇ ਆਪਣੇ ਭੇਜ ਦੇਣੇ, ਛੋਟੇ ਰੱਖ ਲੈਣੇ।
ਬੜੇ ਹੀ ਭੇਜਣੇ ਆ, ਬਾਕੀ ਤਾਂ ਛੋਟੇ ਆ। ਜੇ ਜੈਸਮੀਨ, ਹਾਂ, ਕੋਈ ਨਾ, ਇੱਥੇ ਲਿਫਾਫਾ ਵੀ ਰੱਖਿਆ।
ਆ ਖਿਲਾਉਣੇ ਵੀ ਪਾ ਲੈ ਪੁੱਤ। ਆ ਦੋ ਸੂਟ ਰੱਖ ਲੈਂਦੇ ਉਹਦੇ, ਤਿੰਨ ਤਿੰਨ ਸੂਟ ਰੱਖ ਲੈਂਦੀ ਉਹਦੇ ਹਨਾ।
ਲਿਫਾਫੇ ਚ ਪਾ ਲਾ ਕੁ- ਕੁ- ਕੁੜੀਏ। ਹਾਂ, ਸਾਰਾ ਟੇਚੀ ਚ ਥੋੜਾ ਹੋਣਾ ਸਮਾਨ।
ਜਿਹੜੇ
ਜ਼ਿਆਦਾ ਡੱਬੇ ਕੱਢ ਕੇ ਸਿੱਟਦੇ ਨੇ, ਡੱਬੇ ਤਾਂ ਤੁਹਾਨੂੰ ਚਾਹੀਦੇ ਨਹੀਂ, ਇੱਕ ਨਹੀਂ ਪੈਕ ਕਰਕੇ ਰੱਖੋ ਉਹਦੇ ਚ, ਡੱਬੇ ਹੀ ਭਰ, ਡੱਬਿਆਂ ਨਾਲੇ ਟੇਚੀ ਭਰ ਕੇ ਤੁਹਾਡਾ।
ਹਨਾ ਐਂ ਕਰ ਲਾ, ਡੱਬਿਆਂ ਤੋਂ ਖਾਲੀ ਕਰ ਲਾ। ਆ ਰੱਖ ਲੈ ਤਿੰਨੇ ਮੈਂ, ਇੱਕ ਬੂਟਾ ਵੀ ਸਰਾਣੀ ਵੀ ਪਾਣੀ ਆ ਰੱਖ ਲਾਉਣੇ।
ਚਲ ਠੀਕ।
ਜੈਸਮੀਨ ਨੇ
ਡੱਬੇ ਨੂੰ ਮੈਂ ਤੇ ਖੜਦੀ ਆ, ਮੈਂ ਕਿਹਾ ਫਿਰ ਜੈਸਮੀਨ ਆਪਣੇ ਅਕੋਰਡਿੰਗ ਸੈੱਟ ਕਰ ਦੂਗੀ ਅਲਮਾਰੀ।
ਕਿਆ ਡੱਬੇ 'ਚ ਤੇਲ ਖੜਦੀ ਆ?
ਡੱਬੇ ਕਹਿੰਦੀ ਤਾਂ ਪਾਏ ਆ ਵਿੱਚ।
ਖੜਦੀ ਕਿਹੜਾ? ਉਧਰਲੀ ਭਾਸ਼ਾ ਬੋਲਦੀ ਅੰਮ੍ਰਿਤਸਰ ਵਾਲੀ। ਖੜਦੀ ਖੜਦੀ ਦਾ ਕਹਿਣ ਦਾ ਭਾਵ ਕਿਆ ਹੁੰਦਾ ਭਲਾ?
ਪਤਾ ਨੀ।
ਮੈਂ ਕਰਦੀ ਆ, ਮੈਂ ਜੈਸਮੀਨ ਨਾ ਆਪਣੇ ਅਕੋਰਡਿੰਗ ਸੈੱਟ ਕਰ ਲੂਗੀ, ਇਸ ਕਰਕੇ ਰੱਖਦੀ ਆ ਮੈਂ।
ਹਾਂ ਚੱਲ ਰੀਤ ਫੇਰ ਦੇ ਲੈ ਪੁੱਤ।
ਆ ਲੋ, ਆ ਜਿਹੜੇ ਇੱਧਰ ਦੇ ਕਰ।
ਪੈਰ ਤਾਂ ਧੋ ਲੈ ਤੇਰੇ, ਹੁਣ ਕੱਪੜੇ ਨਹੀਂ ਖਰਾਬ ਹੁੰਦੇ। ਦੇਖੀ ਗੋਡੇ ਜਿੱਥੇ ਲਾਏ ਥੱਲੇ ਨਾ ਦੇਤਾ।
ਇਹਨੇ ਹੁਣ ਮੈਂ ਥੱਪੜ ਲਾਇਆ ਜਾਣਾ।
ਮੈਂ ਗੇੜਾ
ਫੇਰ ਦੇਖੀ ਕਿ ਗੇੜੇ ਪਰ ਆ ਗਈ। ਹੁਣ ਤਾਂ ਗੇੜਾ ਲੈ ਕੇ ਹਟੀਏ ਜਦੋਂ ਨਹੀਂ
ਦੋ ਗੇੜੇ ਨੇ ਨੇ
ਇਹਨਾਂ ਨਾਲ ਖੇਲ ਲਾ ਦੇ। ਆ ਦੇਖ ਚੱਲਦਾ ਕੰਮ।
ਦੋ ਗੇੜੇ ਨੇ ਨੇ ਇਹ ਵੀ ਅੰਤੇ ਚੱਲ ਗਿਆ।
ਹਾਂ, ਲੱਗ ਜੂ ਟੇਚੀ ਹੁਣ ਇਹਦੇ ਚੋਂ ਜਿਹੜਾ ਕੱਪੜੇ ਜਾਣੇ ਫਿਰ ਉਹ ਉਹ ਝੋਲੇ ਚ ਪਾ ਲਾ।
ਆਹ ਲਿਫਾਫਾ ਫੜਾ ਦੀਦੀ, ਮੈਨੂੰ ਹੁਣ ਦੱਸੂਗੀ ਕਿਆ ਕਰਨਾ।
ਜਿਹੜੇ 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 ਤੁਹਾਡੇ ਆ ਰੱਖ ਲਓ, ਇਹਨਾਂ ਇਹਨਾਂ ਦੇ ਪਾ ਦਿਓ।
ਹੁਣ ਜੈਸਮੀਨ ਨੂੰ ਪੁੱਛੋ ਨਾ ਨਾ ਇਹ ਸੂਟ ਜੇ ਉਹਨੇ ਰੱਖਣਾ ਸਵਾਉਣ ਨੂੰ।
ਜੈਸਮੀਨ ਪੁੱਛੋ, ਜੈਸਮੀਨ ਪੁੱਛ ਲਓ।
ਜੈਸਮੀਨ ਤਾਂ ਹੈ ਨਹੀਂ, ਜੈਸਮੀਨ ਵਾਲੇ ਰੱਖ ਲੈ ਬਾਹਰ।
ਬਾਕੀ ਤਾਂ ਮੈਂ ਦੇ ਦੇਣੇ ਆ ਸਮਾਨ।
ਇੱਕ ਤੇ ਆ ਵੀ ਜੈਸਮੀਨ
ਆ ਵੀ ਭੇਜ ਦੇਣਾ ਸੀ। ਕੋਈ ਨੀ। ਇਹਨਾਂ ਵਿੱਚ ਦੇਖ ਕਿਹੜਾ ਕਿਹੜਾ ਬੜਾ ਤਾਂ ਹਰਗੁਣ ਦਾ।
ਦੱਸਾਂ ਕਿਆ ਕਹਿੰਦੀ ਮਾਸੀ, ਆ ਵੀ ਉਹਨੇ ਸਮਾਣੇ ਨੂੰ ਹੀ ਰੱਖਾ ਮੰਗਵਾਇਆ ਵਾ, ਕਿਉਂਕਿ ਗਾਂ ਵਿਆਹ ਆਉਣ ਡੇ।
ਠੀਕ ਹੈ, ਠੀਕ ਹੈ, ਠੀਕ।
ਆ ਵੀ ਸਿਆਲੇ ਦਾ ਆ ਵੀ, ਜੇ ਜੈਸਮੀਨ ਨੇ ਗੁਲਾਬੀ ਸਮਾਉਣਾ ਹੋ ਆ ਤਾਂ ਗਰਮੀ ਆ, ਫਿਰ ਉਹਨੇ ਜਦ ਲਿਆ ਸੀਗਾ।
ਗਰਮੀ ਵਾਲਾ ਇਹਨੂੰ ਲੈ ਜਾ ਫਿਰ।
ਹਾਂ, ਇਹ ਤਾਂ ਰਹਿਣ, ਇਹਨੂੰ ਰਹਿਣ ਦੋ।
ਨਹੀਂ ਕਿਆ ਅੰਡਿਆਂ ਵਿਆਹ ਅੰਡਿਆਂ
ਆਹ ਫਿਰ ਤਿੰਨੇ ਰੱਖ ਜਾ।
ਵਿਆਹ ਆਉਣ ਡਿਆ ਜਿਹੜਾ।
ਆਹ ਤਿੰਨ ਸੂਟ ਜਾਸਮੀਨ ਦੇ ਰੱਖ ਜਾ।
ਹਾਂ ਹਾਂ, ਠੀਕ ਹੈ।
ਆਹ ਦੋਹੇ ਸਾਡੇ ਵਾਲੇ ਨੇ।
ਮੰਮੀ, ਮੰਮੀ ਆ ਲੈਣਾ ਮੈਂ।
ਆ ਵੀ ਬੜਾ ਹੀ ਹੈ ਜੈਸਮੀਨ ਦਾ।
ਆਹ ਦੀਦੀ ਯਾਰ,
ਆਦਾ ਪੁੱਤ ਲੈ ਜਾ, ਸਾਰੀ ਪੈਕ ਕਰਕੇ ਲੈ ਜਾ ਆਪਣੇ।
ਨਹੀਂ, ਜਿੱਦਾਂ
ਉੱਥੇ ਉੱਥੇ ਖੋਲ ਲਿਓ, ਔਰੇ ਤਾਂ ਕੱਪੜੇ ਤੇ ਵਾਧੂ ਪਏ ਆ, ਚਾਰ ਦਿਨ ਪੰਜ ਦਿਨ ਹੋਰ ਰਹਿਣਾ ਬਸ।
ਦੀਦੀ ਥੱਲੇ ਤੇ ਲਿਫਾਫਾ ਕੱਢੀ। ਨਹੀਂ, ਜਿਹੜਾ ਆਉਣੇ ਵਾਲਾ ਜਿਵੇਂ ਹੁਣ ਉਹਨੇ ਪਾ ਕੇ ਜਾਣਾ ਹੋਇਆ, ਜਿਵੇਂ ਛੋਟਾ ਸ਼ਰਟ ਆ ਉਹ ਸਾਡੇ ਰੱਖ ਦੇ।
ਐਂ ਕਰੋ, ਇੱਕ ਅੱਧਾ ਰੱਖ ਐ।
ਛੋਟਾ ਮੋਟੇ ਨਾ ਰੱਖੀ।
ਸੰਦੀਪ, ਸੰਦੀਪ, ਮੈਂ ਕਹਿੰਦੀ ਆ ਤੁਸੀਂ ਤੁਹਾਡੇ ਵਾਲੇ ਜੋ ਕੱਢ ਲਿਓ, ਤੁਸੀਂ ਦੇ ਭੇਜ
ਪਾਪਾ,
ਹਾਂ
ਕੱਢ ਲੈ। ਹਾਂ,
ਨਹੀਂ, ਤੁਸੀਂ ਇਹ ਆਪਣੇ ਭੇਜ
ਬਸ ਫਿਰ।
ਪਾਪਾ ਕੀ
ਦਿਓ ਸਾਰੇ।
ਜੇ ਜਾਸਮੀਨ ਨੇ ਮੈਂ ਕਿਹਾ ਇੱਕ
ਆ ਰੱਖਣਾ ਨੇ?
ਹਾਂ ਇਹ ਪੁੱਤ ਹਰ ਗੁਣ ਦੀਦੀ ਦੇ ਹੈ, ਨਾ ਛੇੜ।
ਅੱਧਾ ਪਾਉਣਾ ਹੋਇਆ ਇੱਥੇ ਕੱਢ
ਅੱਗੇ ਹਰ ਗੁਣ ਨੂੰ ਇੱਥੇ ਰੱਖ।
ਉਹ ਵੀ ਰਹੂਗੀ।
ਹਾਂ ਹਰ ਗੁਣ ਤਾਂ ਉਰੀ ਰਹੂਗੀ ਪੁੱਤ, ਉਰੀ ਰਹੂਗੀ।
ਆਹੋ,
ਉਹਦਾ ਉਹਦਾ ਖਿਡੌਣੇ ਦਾ ਭੇਜ ਦੇ ਤੇ ਪੇਟੀ 'ਚ ਰੱਖ ਦੂੰਗੇ, ਠੀਕ ਹੈ ਨਾ?
ਇੱਕ ਆਹ
ਜਾਂ ਉਹ ਖੇਲਣ ਜੋਗੀ ਹੋ ਜੂਗੀ, ਫੇਰ ਇਹਦੇ ਨਾਲ ਖੇਲੇ ਕਰੂੰਗੀ ਨਾ।
ਆਹ ਜ਼ਿਆਦਾ ਛੋਟਾ ਤਾਂ ਨਹੀਂ, ਚੇਂਜ ਕਰਨ ਦੀ ਲੋੜ ਤਾਂ ਨਹੀਂ?
ਹਾਂ
ਇਹ ਜ਼ਿਆਦਾ ਛੋਟਾ ਪੁੱਤ।
ਹਾਂ, ਮੈਂ ਕਿਹਾ ਚੇਂਜ ਕਰ ਲਿਆਉਂਗੀ ਮੈਂ।
ਹਾਂ ਹਾਂ
ਟੁਆਇਜ਼ ਲੈਂਡ ਵਾਲਿਆਂ ਦੇ ਲਿਆਂਦਾ ਵਾ ਹਨਾ।
ਹਾਂ, ਚੇਂਜ ਕਰ ਲਈ। ਆ ਦੀਦੀ ਲਿਫਾਫੇ ਰੱਖਿਆ ਉੱਧਰ, ਉਹ ਜਿਹੜਾ ਬਾਥਰੂਮ ਉੱਧਰ ਖੁੰਝੇ। ਆ ਵੀ ਆ ਵੀ ਦੋਨੇ।
ਐਲ ਸੀ ਡੀ ਵਾਲੇ ਕਮਰੇ 'ਚ
ਆ ਦੋਹੇ, ਆ ਦੋਹੇ।
ਇਹ ਆਹ ਤਾਂ ਹਰ ਗੁਣ ਪਾ ਲੂਗੀ।
ਠੀਕ ਹੈ, ਮੈਨੂੰ ਫੜਾਈ ਜਾ ਉਰੇ।
ਆ ਲੈ, ਆ ਤਾਂ ਸਿਆਲੇ ਵਾਲੇ ਆ, ਇਹਨਾਂ ਦੇ ਗਰਮੀ ਨੂੰ ਬੁਰਾ।
ਬਾ ਲੈ ਜਾ ਲੈ ਜਾ ਲੈ ਜਾ ਲੈ ਜਾ।
ਇਹ ਵੀ ਲੈ ਜਾ,
ਇੱਕ ਆਹ ਦੇਖ ਲਓ, ਆਹ ਪਿਆ।
ਇਹ ਵੀ ਦੇਖ ਲੈ।
ਹਾਂ, ਉਹ ਦੇਖੋ ਮਾੜਾ ਜਿਹਾ ਖੋਲ ਕੇ।
ਨਹੀਂ, ਇਹ ਵੀ ਲੈ ਜਾ ਬੁੱਗੇ, ਇਹ ਵੀ ਗਾਹਾਂ ਹੀ ਪੈਣਾ ਉਹਦੇ ਸਿਆਲ 'ਚ ਪੈ
ਸਿਆਲ 'ਚ ਪੈਣਾ।
ਸਿਆਲੇ ਵਾਲੇ ਹੀ ਆ।
ਹਨਾ। ਨਹੀਂ
ਹੂੰ
ਹਾਂ ਉਹ ਹੈਗੇ ਯਾਰ ਕੱਪੜੇ।
ਮੈਂ ਰੱਖ ਵੀ ਲੈਂਦੀ ਆ, ਪਰ ਉਹ ਹੈਗਾ ਹੀ ਆ ਮੋਟਾ, ਪਾਇਆ ਹੀ ਹੋਇਆ ਉਹਦੇ, ਪਾਇਆ ਹੋਇਆ ਮੋਟਾ ਉਹ ਵੀ ਉਹਦੇ ਉਹ ਜਿਹਾ ਹੀ ਸੇਮ।
ਹਾਂ,
ਇਹ ਉੱਥੇ ਜਾ ਕੇ ਪਾ ਲੂਗੀ।
ਹੂੰ
ਆਹ ਲਿਫਾਫਾ ਲੈ ਲਓ ਪਤਾ ਨਹੀਂ।
ਉਹ ਲਿਫਾਫਾ ਕਰ ਪੰਜੀਰੀ ਵਾਲਾ ਪਰਲੀ ਸਾਈਡ ਤੇ ਚੱਕ ਕੇ ਉਰੇ। ਚਾਈ ਵਿਹਲਾ ਕਰਕੇ ਦੇ ਦੇ।
ਆਹ ਲੈ ਲੈ
ਹਾਂ
ਨਹੀਂ, ਛੋਟਾ ਰਹਿ ਜਾਣਾ, ਉਹ ਬੜਾ ਏ।
ਇੱਕ ਹੋਰ ਲਿਫਾਫਾ ਤੇ ਦੇ।
ਕਰਤਾ ਪੈਕ।
ਅੱਛਾ ਠੀਕ ਹੈ।
ਮੈਂ ਕਿਹਾ ਜਿਹੜਾ ਸਮਾਨ ਲੈ ਕੇ ਜਾਣੇ ਵਾਲਾ ਉਹ ਤਾਂ ਮੈਂ ਦੇ ਦਿੰਦੀ ਆ।
ਲੈ ਪੁੱਤ ਮੈਨੂੰ ਮੜਿਆ ਪੰਜੀਰੀ ਦੇ ਤਾਂ ਬੜੀ ਹੱਥ ਪਤਾ ਪਤਾ
ਜਿਹੜਾ ਮੈਂ ਸਮਾਨ ਨਹੀਂ ਆਪਣੇ ਹਰਗੁਣ ਦਿੰਦੇ ਆਉਣਾ, ਉੱਥੇ ਜਾ ਕੇ ਪਾਉਣਾ ਉਹਨੇ, ਉਹ ਭੇਜਤਾ ਸਾਰਾ।
ਹਾਂ ਹਾਂ ਉਹ ਵੀ ਕਰ ਲਓ।
ਚਲੋ ਠੀਕ ਹੈ, ਵਧੀਆ ਕਰੇ, ਵਧੀਆ ਕਰੇ।
ਫਿਰ ਉਰੇ ਤੇ ਵੀ ਉਹਨੇ ਸਮਾਨ ਚੱਕ ਕੇ ਲੈ ਕੇ ਜਾਣਾ ਜਸਮੀਨ ਨੇ।
ਨਾ ਪਵਾ ਇਹਦੇ ਨਾਲ।
ਆਹ ਖਿਡੌਣਾ ਇੱਕ ਬਾਕਸ ਰੱਖ ਦਵਾਂ।
ਨਾ ਨਾ ਨਾ, ਲੈ ਜਾ, ਇੱਥੇ ਤਾਂ ਰੀਤ ਨੇ ਫਿਰ ਖੜਕਾ ਦੇਣੇ।
ਇੱਥੇ ਤਾਂ ਰੀਤ ਰਾ ਨੇ ਖੜਕਾ ਦੇਣੇ ਇਹ।
ਵੀਰ ਜੀ, ਉਹਨਾਂ ਦੋਨਾਂ ਨੂੰ ਟਿਊਸ਼ਨ ਭੇਜਣਾ ਤਾਂ।
ਭੇਜ ਦਿੰਦੇ, ਕੋਈ ਨਹੀਂ।
ਥੱਲੇ ਥੱਲੇ ਸੈਟਿੰਗ ਕਰੋ ਪਹਿਲਾਂ ਉਹਦੇ ਡੱਬਿਆਂ ਨੂੰ ਕਿਸੇ ਸੁਰ 'ਚ ਤਾਂ ਖੜੇ ਕਰੋ ਉਹਨਾਂ ਨੂੰ। ਇਹ ਤਾਂ ਤਿੰਨ ਡੱਬਿਆਂ ਨਾਲੇ ਭਰ ਗਿਆ। ਹਾਂ
ਇੱਕ ਆਹ ਇੱਧਰ ਨਾ ਆਹ ਪੈਣਾ ਇਹਨੂੰ, ਆਹ ਹੈਗਾ ਛੋਟਾ।
ਨਹੀਂ ਇੱਧਰ ਨੂੰ ਪੈਣਾ ਲੰਬੇ ਲੋਟ, ਇਹਨੂੰ ਛੋਟੇ ਲੋਟ ਕਰ ਲਾ। ਇਹ ਐਂ ਖੋਲਣਾ ਨੇ ਇਹ। ਚੱਲ ਜਿਹੜਾ ਉਹ ਖਡਾਉਣੇ ਵਾਲਾ,
ਆਹ ਤਾਂ ਬੜਾ ਹੋ ਗਿਆ, ਚੌੜਾ ਹੋ ਗਿਆ ਇਹ।
ਹਾਂ ਉਹਦੇ ਚ ਕੱਲਾ ਪਾ ਲਓ ਇਹਨੂੰ।
ਹਾਂ ਪਾ ਦੇ, ਹਾਂ ਪਾ ਦੇਣਾ ਪੁੱਤ। ਬਣ ਗਈ ਗੱਲ ਐਨ, ਦੇਖ ਪੂਰਾ ਫਿੱਟ ਹੈ।
ਨਿਊ ਸਤਨਾਮ ਦੀ ਹੱਟੀ। ਹਾਂ,
ਆਹਾ ਸਿਆਲੇ ਵਾਲੀ ਆ, ਹਜੇ ਆ ਵੀ ਪਾਉਣੇ ਆ।
ਤਿੰਨ ਰਹਿ ਗਏ। ਮੈਂ
ਆਹ ਇੱਕ ਝੋਲਾ ਹੈਗਾ।
ਕੋਈ ਹੋਰ ਲੈ ਲਓ, ਕੋਈ ਪਾਉ ਪਿਆ
ਇੱਕ ਝੋਲਾ ਹੋਰ ਆ ਭਰਦੇ ਆ।
ਆ ਲਫਾਫਾ ਲੈ ਕੇ ਆਉਂਦੀ ਹਾਂ।
ਉਹਦੇ ਵਿੱਚ ਨਹੀਂ ਪੈਣਾ ਹੈਗਾ, ਇੱਕ ਅੱਧੀ ਪਾਉਂਗੇ ਕਿਤੋਂ।
ਹਾਂ, ਟੈਚੀ ਲੱਗ ਗਿਆ ਉਹ।
ਚਲੋ ਜਿਉਂਦੀ ਕਾਕੇ ਤੇਰੀਆਂ ਮਿੱਠੀਆਂ ਬਾੜੀਆਂ ਜਾਂ ਕਰਦੇ ਨਾਨੇ ਨੂੰ ਮਿੱਠੀਆਂ ਬਾੜੀਆਂ, ਨਾਨੂ ਨੂੰ ਮਿੱਠੀ ਬਾੜੀ ਕੱਟ ਨਹੀਂ ਕਰਦਾ ਹੁੰਦਾ।
ਹਾਂਜੀ, ਨਾ ਟੈਚੀ ਆ ਜਾਣੇ ਆ ਸੂਟ ਉੱਪਰ।
ਇਹ ਦੂਜੀ ਹੈ। ਹਾਂ, ਤੂੰ ਪੀ ਲੈ ਆ ਵੀ ਪਾਣੀ ਪੀਣਾ ਮੇਰੇ ਬੱਚੇ ਨੇ।
ਆਹ ਰੱਖ ਲੈਂਦੀ ਹਾਂ ਨਾ ਉਹਦਾ ਪੈਸਾ।
ਓ,
ਅੱਛਾ, ਲਾ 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 ਆ ਲੈ,
ਹੁਣ ਇਹਨਾਂ ਨੂੰ ਟੈਚੀ ਜੀ ਪਾ ਦੇਣਾ ਬਸ।
ਛਾਲ ਮਾਰ ਕੇ ਦਿਖਾ ਦੇ ਮੈਨੂੰ, ਛਾਲ ਮਾਰ ਕੇ ਦਿਖਾ ਦੇ।
ਜੇਬਾਂ ਹੀ ਬਹੁਤ ਆ ਟੈਚੀ ਨੂੰ ਤਾਂ।
ਹੂੰ, ਠੀਕ ਆ,
ਚੱਲ
ਕਲੋਜ਼।
ਮੈਨੂੰ ਚੜਾ ਕੇ ਆਓ ਕੈਨੇਡਾ ਦੀ।
ਕਨੇਡਾ ਇਹ ਤੈਨੂੰ ਹੁਣ ਇਹਦੇ ਚ ਤੇਰੇ ਆਉਣਾ ਤਾਂ ਕੁਝ ਵੀ ਨਹੀਂ ਹੈਗਾ।
ਕੈਨੇਡਾ।
ਕੋਈ ਨਾ, ਇੱਥੇ ਸਾਰ ਸੂਰ ਲੈਣਾ ਮੈਂ ਹੈਗੇ ਆ ਵਿੱਚ, ਉੱਥੇ ਜਾ ਕੇ ਸਮਾਨ ਸਵਾ ਕੇ ਪਾਈ ਜੀ,
ਨਹੀਂ, ਉੱਥੇ ਜਾ ਕੇ ਉੱਥੇ ਸੂਟ ਇਹ ਮਹਿੰਗੇ ਵਿਕਣੇ ਆ, ਉੱਥੇ ਤੇਰੇ ਵਾਲੇ ਲੈ ਲਈ, ਉਹ ਬੜਾ ਦਾ ਕਰਦੀ ਆ ਨਾ।
ਅਹ
ਕੁਛ ਸਵਾ ਕੇ ਪਾ ਲੂੰਗੀ ਕੋਈ ਨਾ, ਇੱਥੇ ਛੋਟੀ ਮੋਟੀ ਜਾ ਆਉਣੀ ਆ।
ਦੱਸ ਤਾਂ ਜਾਣਾ ਕਿਹੜੀ ਕੰਟਰੀ ਆ ਪੁੱਤ, ਐਂ ਦੱਸ ਤੂੰ ਬਸ। ਚੱਲ ਛੋਟੀ ਮੋਟੀ ਨਹੀਂ ਭੇਜਣਾ ਤੈਨੂੰ, ਬੜੀ ਕੰਟਰੀ ਤੇ ਭੇਜੂਗਾ।
ਨਾ ਪਹਿਲਾਂ ਤਾਂ ਕੈਨੇਡਾ ਕਹਿੰਦਾ, ਕੈਨੇਡਾ ਦਾ ਹਾਲਾਤ ਥੋੜਾ ਜਿਹਾ ਹੈ ਜੀ ਨਾਜ਼ੁਕ ਜੇ, ਹੁਣ ਵੀਜ਼ਾ ਨਹੀਂ ਨਾ ਦਿੰਦਾ ਕੈਨੇਡਾ ਛੇਤੀ ਛੇਤੀ।
ਉਹੀ ਕਹਿੰਦੀ ਆ
ਅਹ ਨੋ ਪੁੱਤ, ਚੁੱਲ੍ਹੇ 'ਤੇ ਪੈਰ ਨਹੀਂ ਰੱਖਣੇ।
ਨਾ, ਵੈਸੇ ਸਭ ਕੁਛ ਠੀਕ ਆ ਮਾਲਕ ਦੀ ਕਿਰਪਾ।
ਮੈਂ ਰੀਤ ਨੂੰ ਹਟਾਇਆ, ਹੁਣ ਤੂੰ ਲੱਗ ਗਈ। ਆਹ ਉਹਦੇ ਪਰ ਖੇਲੋ ਗੱਡੀ ਪਰੇ।
ਚੁੱਲ੍ਹੇ ਤੇ ਪੈਰ ਨਹੀਂ ਰੱਖੀਦਾ, ਚੁੱਲ੍ਹੇ ਤੇ ਪੈਰ ਨਹੀਂ ਰੱਖੀ।
ਹਾਂ, ਇਹ ਖੇਲਣ ਵਾਲੀ ਚੀਜ਼ ਥੋੜ੍ਹੀ ਬਾਈ ਰੱਖੀ ਯਾਰ ਇਹਨੂੰ ਕਿਤੇ ਉੱਥੇ ਨੂੰ ਸਾਈਡ ਨੂੰ ਕਰਕੇ। ਇਹਨਾਂ ਨੇ ਫੇਰ ਚੜਾ ਲੈਣਾ ਕਿਧਰੇ ਨੂੰ। ਇਹ ਇਹਨੂੰ ਗਾਰਾ ਲੈ ਕੇ ਆਉਣਾ ਨਦੀ ਚ ਤਾਂ ਚੱਕ ਕੇ ਇਹਨੂੰ ਇਹਦੀ ਫਿਟਿੰਗ ਕਰਾਉਣੀ ਪੈਣੀ ਆ, ਇਹ ਤਾਂ ਰੋਣ ਤੇ ਹਟਣਾ ਹੈ। ਲੈ ਵੀ ਆ ਤਾਂ ਕਹਿੰਦੀ ਮੇਰੇ ਵਾਸਤੇ ਹੋ ਗਿਆ ਮੰਜਾ ਵਿਹਲਾ, ਇਹ ਲੱਗੀ ਨਜ਼ਾਰੇ ਲੈਣਾ ਆਪਣਾ।
ਉਹੀ ਤਾਂ ਗੱਲ ਹੈ।
ਲੈ
ਇੰਨਾ ਸਮਾਨ ਮੈਂ ਜਿੰਨਾ ਕ ਲੈ ਕੇ ਆਈ, ਉਹਨਾਂ ਕੁ ਮੈਂ ਉਰੇ ਤੇ ਲੈ ਚੱਲੀ ਇਕੱਠਾ ਕਰਕੇ।
ਐਕਣੀ ਉਹ ਪਹਿਲੀ ਮੈਂ ਕਹਿੰਦਾ ਵੀ ਜਿੰਨਾ ਕੁ ਅਸੀਂ ਦਿੱਤਾ ਉਹਨਾਂ ਕੁ ਤੁਸੀਂ ਲਿਆਏ, ਬਸ ਇਹ ਹੋ ਗਿਆ ਬੱਟਾ ਸੱਟਾ ਬਸ। ਹਾਂ
ਇਹ ਤਾਂ ਆਹੀ ਆ ਵੀ ਉਧਰ ਤੇ ਉਧਰ ਨੂੰ, ਉਧਰ ਤੇ ਉਧਰ ਨੂੰ।
ਉਹੀ ਤਾਂ ਇੱਕ ਰੀਤ ਬਣਾਈ ਵੀ ਆ ਦੁਨੀਆ ਨੇ ਬਸ।
ਹੂੰ ਤੇਰੀ ਕਟਾਈ ਕਾਹਤੇ ਕਰਦੀ ਆ?
ਏ ਕੁੜੀਏ,
ਕਹਿੰਦਾ ਦਿੱਤਾ ਨੀ ਕੁਛ ਹਨੀ
ਹਾਂ,
ਹੈ ਹੈ ਨੀ।
ਪਤਾ ਨਹੀਂ ਹੈ।
ਜੇ ਅਗਲਾ
ਏ ਸ਼ਰਾਟੋ ਸ਼ਰਾਟੋ।
ਬੰਦੇ ਨਹੀਂ ਉਹ ਹੁੰਦਾ।